ਦੇਖੋ ਜੀ, ਇਨਫੋਰਮੇਸ਼ਨ ਆਈ ਸੀ ਆਪਾਂ ਨੂੰ ਵੀ ਇੱਕ ਕਾਰ ਰਾਜਵੰਤ ਹਸਪੀਟਲ ਸਾਈਡ ਤੋਂ ਆ ਰਹੀ ਸੀਗੀ ਤੇ ਸਿੱਧੀ ਉਹ ਫਾਸਟਲੀ ਨਹਿਰ ਵਿੱਚ ਡਿੱਗੀ ਹੈ, ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਸੀਗੇ ਤੇ ਇੱਥੇ ਆ ਕੇ ਆਪਾਂ ਐਫਰਟਸ ਵੀ ਕੀਤੇ ਹੈਗੇ ਆ। ਮੌਕੇ ਤੇ ਗੋਤਾਖੋਰ ਬੁਲਾ ਲਏ ਸੀਗੇ, ਹਾਈਡਰਾ ਵਗੈਰਾ ਬੁਲਾ ਲਈ ਸੀ, ਬਟ ਹਨੇਰਾ ਹੋਣ ਕਰਕੇ ਔਰ ਪਾਣੀ ਦੀ ਸਪੀਡ ਵੀ ਕਾਫੀ ਹੈ ਤੇ ਫਿਲਹਾਲ ਕੁਝ ਨਹੀਂ ਪਤਾ ਲੱਗਿਆ।
ਰੋਹਿਤ ਜੀ, ਕੁਝ ਪਤਾ ਚੱਲਿਆ ਕਿ ਕਾਰ 'ਚ ਕਿੰਨੇ ਲੋਕ ਸਵਾਰ ਸੀਗੇ?
ਨਹੀਂ, ਹਾਲਾਂ ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੀ।
ਤੇ ਸਰ, ਇਹ ਪਤਾ ਲੱਗਿਆ ਜੀ ਗੱਡੀ ਕਿੱਦਾਂ ਮਤਲਬ ਗਿਰੀ ਇਹ ਨਹਿਰ ਦੇ ਵਿੱਚ?
ਨਹੀਂ, ਜਿਹਨਾਂ ਮੌਕੇ ਤੇ ਇਹੀ ਦੱਸ ਰਿਹਾ ਵੀ ਇਹ ਗੱਡੀ ਜਿਹੜੀ ਹੈ ਰਾਜਵੰਤ ਹਸਪੀਟਲ ਵਾਲੀ ਸਾਈਡ ਤੋਂ ਆ ਰਹੀ ਸੀਗੀ ਤੇ ਉਹ ਸਿੱਧੀ ਹੀ ਨਹਿਰ 'ਚ ਉਤਰ ਗਈ। ਦੇਖੋ ਜੀ, ਇਨਫੋਰਮੇਸ਼ਨ ਆਈ ਸੀ ਆਪਾਂ ਨੂੰ ਵੀ ਇੱਕ ਕਾਰ ਰਾਜਵੰਤ ਹਸਪੀਟਲ ਸਾਈਡ ਤੋਂ ਆ ਰਹੀ ਸੀਗੀ ਤੇ ਸਿੱਧੀ ਉਹ ਫਾਸਟਲੀ ਨਹਿਰ ਵਿੱਚ ਡਿੱਗੀ ਹੈ, ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਸੀਗੇ ਤੇ ਇੱਥੇ ਆ ਕੇ ਆਪਾਂ ਐਫਰਟਸ ਵੀ ਕੀਤੇ ਹੈਗੇ ਆ। ਮੌਕੇ ਤੇ ਗੋਤਾਖੋਰ ਬੁਲਾ ਲਏ ਸੀਗੇ, ਹਾਈਡਰਾ ਵਗੈਰਾ ਬੁਲਾ ਲਈ ਸੀ, ਬਟ ਹਨੇਰਾ ਹੋਣ ਕਰਕੇ ਔਰ ਪਾਣੀ ਦੀ ਸਪੀਡ ਵੀ ਕਾਫੀ ਹੈ ਤੇ ਫਿਲਹਾਲ ਕੁਝ ਨਹੀਂ ਪਤਾ ਲੱਗਿਆ।
ਰੋਹਿਤ ਜੀ, ਕੁਝ ਪਤਾ ਚੱਲਿਆ ਕਿ ਕਾਰ 'ਚ ਕਿੰਨੇ ਲੋਕ ਸਵਾਰ ਸੀਗੇ?
ਨਹੀਂ, ਹਾਲਾਂ ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੀ।
ਤੇ ਸਰ, ਇਹ ਪਤਾ ਲੱਗਿਆ ਜੀ ਗੱਡੀ ਕਿੱਦਾਂ ਮਤਲਬ ਗਿਰੀ ਇਹ ਨਹਿਰ ਦੇ ਵਿੱਚ?
ਨਹੀਂ, ਜਿਹਨਾਂ ਮੌਕੇ ਤੇ ਇਹੀ ਦੱਸ ਰਿਹਾ ਵੀ ਇਹ ਗੱਡੀ ਜਿਹੜੀ ਹੈ ਰਾਜਵੰਤ ਹਸਪੀਟਲ ਵਾਲੀ ਸਾਈਡ ਤੋਂ ਆ ਰਹੀ ਸੀਗੀ ਤੇ ਉਹ ਸਿੱਧੀ ਹੀ ਨਹਿਰ 'ਚ ਉਤਰ ਗਈ। ਦੇਖੋ ਜੀ, ਇਨਫੋਰਮੇਸ਼ਨ ਆਈ ਸੀ ਆਪਾਂ ਨੂੰ ਵੀ ਇੱਕ ਕਾਰ ਰਾਜਵੰਤ ਹਸਪੀਟਲ ਸਾਈਡ ਤੋਂ ਆ ਰਹੀ ਸੀਗੀ ਤੇ ਸਿੱਧੀ ਉਹ ਫਾਸਟਲੀ ਨਹਿਰ ਵਿੱਚ ਡਿੱਗੀ ਹੈ, ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਸੀਗੇ ਤੇ ਇੱਥੇ ਆ ਕੇ ਆਪਾਂ ਐਫਰਟਸ ਵੀ ਕੀਤੇ ਹੈਗੇ ਆ। ਮੌਕੇ ਤੇ ਗੋਤਾਖੋਰ ਬੁਲਾ ਲਏ ਸੀਗੇ, ਹਾਈਡਰਾ ਵਗੈਰਾ ਬੁਲਾ ਲਈ ਸੀ, ਬਟ ਹਨੇਰਾ ਹੋਣ ਕਰਕੇ ਔਰ ਪਾਣੀ ਦੀ ਸਪੀਡ ਵੀ ਕਾਫੀ ਹੈ ਤੇ ਫਿਲਹਾਲ ਕੁਝ ਨਹੀਂ ਪਤਾ ਲੱਗਿਆ।
ਰੋਹਿਤ ਜੀ, ਕੁਝ ਪਤਾ ਚੱਲਿਆ ਕਿ ਕਾਰ 'ਚ ਕਿੰਨੇ ਲੋਕ ਸਵਾਰ ਸੀਗੇ?
ਨਹੀਂ, ਹਾਲਾਂ ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੀ।
ਤੇ ਸਰ, ਇਹ ਪਤਾ ਲੱਗਿਆ ਜੀ ਗੱਡੀ ਕਿੱਦਾਂ ਮਤਲਬ ਗਿਰੀ ਇਹ ਨਹਿਰ ਦੇ ਵਿੱਚ?
ਨਹੀਂ, ਜਿਹਨਾਂ ਮੌਕੇ ਤੇ ਇਹੀ ਦੱਸ ਰਿਹਾ ਵੀ ਇਹ ਗੱਡੀ ਜਿਹੜੀ ਹੈ ਰਾਜਵੰਤ ਹਸਪੀਟਲ ਵਾਲੀ ਸਾਈਡ ਤੋਂ ਆ ਰਹੀ ਸੀਗੀ ਤੇ ਉਹ ਸਿੱਧੀ ਹੀ ਨਹਿਰ 'ਚ ਉਤਰ ਗਈ। ਦੇਖੋ ਜੀ, ਇਨਫੋਰਮੇਸ਼ਨ ਆਈ ਸੀ ਆਪਾਂ ਨੂੰ ਵੀ ਇੱਕ ਕਾਰ ਰਾਜਵੰਤ ਹਸਪੀਟਲ ਸਾਈਡ ਤੋਂ ਆ ਰਹੀ ਸੀਗੀ ਤੇ ਸਿੱਧੀ ਉਹ ਫਾਸਟਲੀ ਨਹਿਰ ਵਿੱਚ ਡਿੱਗੀ ਹੈ, ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਸੀਗੇ ਤੇ ਇੱਥੇ ਆ ਕੇ ਆਪਾਂ ਐਫਰਟਸ ਵੀ ਕੀਤੇ ਹੈਗੇ ਆ। ਮੌਕੇ ਤੇ ਗੋਤਾਖੋਰ ਬੁਲਾ ਲਏ ਸੀਗੇ, ਹਾਈਡਰਾ ਵਗੈਰਾ ਬੁਲਾ ਲਈ ਸੀ, ਬਟ ਹਨੇਰਾ ਹੋਣ ਕਰਕੇ ਔਰ ਪਾਣੀ ਦੀ ਸਪੀਡ ਵੀ ਕਾਫੀ ਹੈ ਤੇ ਫਿਲਹਾਲ ਕੁਝ ਨਹੀਂ ਪਤਾ ਲੱਗਿਆ।
ਰੋਹਿਤ ਜੀ, ਕੁਝ ਪਤਾ ਚੱਲਿਆ ਕਿ ਕਾਰ 'ਚ ਕਿੰਨੇ ਲੋਕ ਸਵਾਰ ਸੀਗੇ?
ਨਹੀਂ, ਹਾਲਾਂ ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੀ।
ਤੇ ਸਰ, ਇਹ ਪਤਾ ਲੱਗਿਆ ਜੀ ਗੱਡੀ ਕਿੱਦਾਂ ਮਤਲਬ ਗਿਰੀ ਇਹ ਨਹਿਰ ਦੇ ਵਿੱਚ?
ਨਹੀਂ, ਜਿਹਨਾਂ ਮੌਕੇ ਤੇ ਇਹੀ ਦੱਸ ਰਿਹਾ ਵੀ ਇਹ ਗੱਡੀ ਜਿਹੜੀ ਹੈ ਰਾਜਵੰਤ ਹਸਪੀਟਲ ਵਾਲੀ ਸਾਈਡ ਤੋਂ ਆ ਰਹੀ ਸੀਗੀ ਤੇ ਉਹ ਸਿੱਧੀ ਹੀ ਨਹਿਰ 'ਚ ਉਤਰ ਗਈ। ਦੇਖੋ ਜੀ, ਇਨਫੋਰਮੇਸ਼ਨ ਆਈ ਸੀ ਆਪਾਂ ਨੂੰ ਵੀ ਇੱਕ ਕਾਰ ਰਾਜਵੰਤ ਹਸਪੀਟਲ ਸਾਈਡ ਤੋਂ ਆ ਰਹੀ ਸੀਗੀ ਤੇ ਸਿੱਧੀ ਉਹ ਫਾਸਟਲੀ ਨਹਿਰ ਵਿੱਚ ਡਿੱਗੀ ਹੈ, ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਸੀਗੇ ਤੇ ਇੱਥੇ ਆ ਕੇ ਆਪਾਂ ਐਫਰਟਸ ਵੀ ਕੀਤੇ ਹੈਗੇ ਆ। ਮੌਕੇ ਤੇ ਗੋਤਾਖੋਰ ਬੁਲਾ ਲਏ ਸੀਗੇ, ਹਾਈਡਰਾ ਵਗੈਰਾ ਬੁਲਾ ਲਈ ਸੀ, ਬਟ ਹਨੇਰਾ ਹੋਣ ਕਰਕੇ ਔਰ ਪਾਣੀ ਦੀ ਸਪੀਡ ਵੀ ਕਾਫੀ ਹੈ ਤੇ ਫਿਲਹਾਲ ਕੁਝ ਨਹੀਂ ਪਤਾ ਲੱਗਿਆ।
ਰੋਹਿਤ ਜੀ, ਕੁਝ ਪਤਾ ਚੱਲਿਆ ਕਿ ਕਾਰ 'ਚ ਕਿੰਨੇ ਲੋਕ ਸਵਾਰ ਸੀਗੇ?
ਨਹੀਂ, ਹਾਲਾਂ ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੀ।
ਤੇ ਸਰ, ਇਹ ਪਤਾ ਲੱਗਿਆ ਜੀ ਗੱਡੀ ਕਿੱਦਾਂ ਮਤਲਬ ਗਿਰੀ ਇਹ ਨਹਿਰ ਦੇ ਵਿੱਚ?
ਨਹੀਂ, ਜਿਹਨਾਂ ਮੌਕੇ ਤੇ ਇਹੀ ਦੱਸ ਰਿਹਾ ਵੀ ਇਹ ਗੱਡੀ ਜਿਹੜੀ ਹੈ ਰਾਜਵੰਤ ਹਸਪੀਟਲ ਵਾਲੀ ਸਾਈਡ ਤੋਂ ਆ ਰਹੀ ਸੀਗੀ ਤੇ ਉਹ ਸਿੱਧੀ ਹੀ ਨਹਿਰ 'ਚ ਉਤਰ ਗਈ। ਦੇਖੋ ਜੀ, ਇਨਫੋਰਮੇਸ਼ਨ ਆਈ ਸੀ ਆਪਾਂ ਨੂੰ ਵੀ ਇੱਕ ਕਾਰ ਰਾਜਵੰਤ ਹਸਪੀਟਲ ਸਾਈਡ ਤੋਂ ਆ ਰਹੀ ਸੀਗੀ ਤੇ ਸਿੱਧੀ ਉਹ ਫਾਸਟਲੀ ਨਹਿਰ ਵਿੱਚ ਡਿੱਗੀ ਹੈ, ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਸੀਗੇ ਤੇ ਇੱਥੇ ਆ ਕੇ ਆਪਾਂ ਐਫਰਟਸ ਵੀ ਕੀਤੇ ਹੈਗੇ ਆ, ਮੌਕੇ ਤੇ ਗੋਤਾਖੋਰ ਬੁਲਾ ਲਏ ਸੀਗੇ, ਹੈਡਰ ਵਗੈਰਾ ਬੁਲਾ ਲਈ ਸੀ, ਬਟ ਹਨੇਰਾ ਹੋਣ ਕਰਕੇ ਔਰ ਪਾਣੀ ਦੀ ਸਪੀਡ ਵੀ ਕਾਫੀ ਹੈ ਤੇ ਫਿਲਹਾਲ ਕੁਝ ਨਹੀਂ ਪਤਾ ਲੱਗਿਆ।
ਰੋਹਿਤ ਜੀ, ਕੁਝ ਪਤਾ ਚੱਲਿਆ ਕਿ ਕਾਰ 'ਚ ਕਿੰਨੇ ਲੋਕ ਸਵਾਰ ਸੀਗੇ?
ਨਹੀਂ, ਹਾਲਾਂ ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੀ।
ਤੇ ਸਰ, ਇਹ ਪਤਾ ਲੱਗਿਆ ਜੀ ਗੱਡੀ ਕਿੱਦਾਂ ਮਤਲਬ ਗਿਰੀ ਇਹ ਨਹਿਰ ਦੇ ਵਿੱਚ?
ਨਹੀਂ, ਜਿਹਨਾਂ ਮੌਕੇ ਤੇ ਇਹੀ ਦੱਸ ਰਿਹਾ ਵੀ ਇਹ ਗੱਡੀ ਜਿਹੜੀ ਹੈ ਰਾਜਵੰਤ ਹਸਪੀਟਲ ਵਾਲੀ ਸਾਈਡ ਤੋਂ ਆ ਰਹੀ ਸੀਗੀ ਤੇ ਉਹ ਸਿੱਧੀ ਹੀ ਨਹਿਰ 'ਚ ਉਤਰ ਗਈ। ਦੇਖੋ ਜੀ, ਇਨਫੋਰਮੇਸ਼ਨ ਆਈ ਸੀ ਆਪਾਂ ਨੂੰ ਵੀ ਇੱਕ ਕਾਰ ਰਾਜਵੰਤ ਹਸਪੀਟਲ ਸਾਈਡ ਤੋਂ ਆ ਰਹੀ ਸੀਗੀ ਤੇ ਸਿੱਧੀ ਉਹ ਫਾਸਟਲੀ ਨਹਿਰ ਵਿੱਚ ਡਿੱਗੀ ਹੈ, ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਸੀਗੇ ਤੇ ਇੱਥੇ ਆ ਕੇ ਆਪਾਂ ਐਫਰਟਸ ਵੀ ਕੀਤੇ ਹੈਗੇ ਆ, ਮੌਕੇ ਤੇ ਗੋਤਾਖੋਰ ਬੁਲਾ ਲਏ ਸੀਗੇ, ਹੈਡਰ ਵਗੈਰਾ ਬੁਲਾ ਲਈ ਸੀ, ਬਟ ਹਨੇਰਾ ਹੋਣ ਕਰਕੇ ਔਰ ਪਾਣੀ ਦੀ ਸਪੀਡ ਵੀ ਕਾਫੀ ਹੈ ਤੇ ਫਿਲਹਾਲ ਕੁਝ ਨਹੀਂ ਪਤਾ ਲੱਗਿਆ।
ਰੋਹਿਤ ਜੀ, ਕੁਝ ਪਤਾ ਚੱਲਿਆ ਕਿ ਕਾਰ 'ਚ ਕਿੰਨੇ ਲੋਕ ਸਵਾਰ ਸੀਗੇ?
ਨਹੀਂ, ਹਾਲਾਂ ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੀ।
ਤੇ ਸਰ, ਇਹ ਪਤਾ ਲੱਗਿਆ ਜੀ ਗੱਡੀ ਕਿੱਦਾਂ ਮਤਲਬ ਗਿਰੀ ਇਹ ਨਹਿਰ ਦੇ ਵਿੱਚ?
ਨਹੀਂ, ਜਿਹਨਾਂ ਮੌਕੇ ਤੇ ਇਹੀ ਦੱਸ ਰਿਹਾ ਵੀ ਇਹ ਗੱਡੀ ਜਿਹੜੀ ਹੈ ਰਾਜਵੰਤ ਹਸਪੀਟਲ ਵਾਲੀ ਸਾਈਡ ਤੋਂ ਆ ਰਹੀ ਸੀਗੀ ਤੇ ਉਹ ਸਿੱਧੀ ਹੀ ਨਹਿਰ 'ਚ ਉਤਰ ਗਈ। ਦੇਖੋ ਜੀ, ਇਨਫੋਰਮੇਸ਼ਨ ਆਈ ਸੀ ਆਪਾਂ ਨੂੰ ਵੀ ਇੱਕ ਕਾਰ ਰਾਜਵੰਤ ਹਸਪੀਟਲ ਸਾਈਡ ਤੋਂ ਆ ਰਹੀ ਸੀਗੀ ਤੇ ਸਿੱਧੀ ਉਹ ਫਾਸਟਲੀ ਨਹਿਰ ਵਿੱਚ ਡਿੱਗੀ ਹੈ, ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਸੀਗੇ ਤੇ ਇੱਥੇ ਆ ਕੇ ਆਪਾਂ ਐਫਰਟਸ ਵੀ ਕੀਤੇ ਹੈਗੇ ਆ, ਮੌਕੇ ਤੇ ਗੋਤਾਖੋਰ ਬੁਲਾ ਲਏ ਸੀਗੇ, ਹੈਡਰ ਵਗੈਰਾ ਬੁਲਾ ਲਈ ਸੀ, ਬਟ ਹਨੇਰਾ ਹੋਣ ਕਰਕੇ ਔਰ ਪਾਣੀ ਦੀ ਸਪੀਡ ਵੀ ਕਾਫੀ ਹੈ ਤੇ ਫਿਲਹਾਲ ਕੁਝ ਨਹੀਂ ਪਤਾ ਲੱਗਿਆ।
ਰੋਹਿਤ ਜੀ, ਕੁਝ ਪਤਾ ਚੱਲਿਆ ਕਿ ਕਾਰ 'ਚ ਕਿੰਨੇ ਲੋਕ ਸਵਾਰ ਸੀਗੇ?
ਨਹੀਂ, ਹਾਲਾਂ ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੀ।
ਤੇ ਸਰ, ਇਹ ਪਤਾ ਲੱਗਿਆ ਜੀ ਗੱਡੀ ਕਿੱਦਾਂ ਮਤਲਬ ਗਿਰੀ ਇਹ ਨਹਿਰ ਦੇ ਵਿੱਚ?
ਨਹੀਂ, ਜਿਹਨਾਂ ਮੌਕੇ ਤੇ ਇਹੀ ਦੱਸ ਰਿਹਾ ਵੀ ਇਹ ਗੱਡੀ ਜਿਹੜੀ ਹੈ ਰਾਜਵੰਤ ਹਸਪੀਟਲ ਵਾਲੀ ਸਾਈਡ ਤੋਂ ਆ ਰਹੀ ਸੀਗੀ ਤੇ ਉਹ ਸਿੱਧੀ ਹੀ ਨਹਿਰ 'ਚ ਉਤਰ ਗਈ।